ਸਟੈਂਡ ਦੇ ਨਜ਼ਦੀਕ ਇੱਕ ਨਿੱਜੀ hotel ਦੇ ਵਿੱਚ ਸਪਾ ਸੈਂਟਰ ਦੀ ਆੜ ਦੇ ਵਿੱਚ ਚੱਲ ਰਹੇ ਵਪਾਰ ਦਾ ਉਸ ਵੇਲੇ ਖੁਲਾਸਾ ਹੋਇਆ, ਜਦੋਂ ਕਿ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ hotel ਦੇ ਵਿੱਚ ਛਾਪੇਮਾਰੀ ਕੀਤੀ ਅਤੇ ਛਾਪੇਮਾਰੀ ਕਰਨ ਦੇ ਦੌਰਾਨ ਇੱਕ ਕਮਰੇ ਦੇ ਵਿੱਚ ਪੁਲਿਸ ਨੇ ਪੰਜ ਵਿਦੇਸ਼ੀ ਲੜਕੀਆਂ ਬਰਾਮਦ ਕੀਤੀਆਂ ਨੇ। ਦੋ ਵਿਦੇਸ਼ੀ ਲੜਕੀਆਂ ਨੇ ਪੁਲਿਸ ਦੇ ਡਰ ਦੇ ਮਾਰੇ hotel ਦੀ ਛੱਤ ਤੋਂ ਛਲਾਂਗ ਲਗਾ ਦਿੱਤੀ ਹੈ। ਇਸ ਦੇ ਨਾਲ ਦੋ ਲੜਕੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ ਨੇ। ਜ਼ਖਮੀ ਲੜਕੀਆਂ ਨੂੰ ਇਲਾਜ ਦੇ ਲਈ ਜਿਹੜਾ ਹੈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ। ਦੱਸਦੇ ਕਿ ਦੂਜੇ ਪਾਸੇ ਪੁਲਿਸ ਨੇ ਤਿੰਨ ਵਿਦੇਸ਼ੀ ਲੜਕੀਆਂ ਅਤੇ hotel ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ। ਫਿਲਹਾਲ hotel ਦੇ ਵਿੱਚ ਲੱਗੇ ਹੋਏ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਨੇ। ਕਿੰਨੀ ਦੇਰ ਤੋਂ ਇਸ hotel ਦੇ ਵਿੱਚ ਦੇਹ ਜਿਹੜਾ ਹੈ ਦੇਹ ਵਿਭਾਗ ਦਾ ਧੰਦਾ ਚੱਲ ਰਿਹਾ ਸੀ, ਉਸ ਉਸ ਦੀ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਦੇ ਵੱਲੋਂ ਪੂਰੇ ਮਾਮਲੇ ਤੇ ਤਿੰਨ ਲੜਕੀਆਂ ਦੇ ਸਮੇਤ ਇੱਕ ਲੜਕੇ ਨੂੰ ਹਿਰਾਸਤ ਦੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਤਲਾਹ ਮਿਲੀ ਸੀ ਕਿ hotel ਸ਼ੈਲਟਨ ਦੇ ਵਿੱਚ ਜਿਹੜਾ ਆ ਇਹਨਾਂ ਦਾ ਮੈਨੇਜਰ ਤੇ ਮਾਲਕ ਜਿਹੜਾ ਇਹ ਵਿਦੇਸ਼ੀ ਲੜਕੀਆਂ ਨੂੰ ਲਿਆ ਕੇ ਤੇ ਸਪਾਹ ਦੀ ਆੜ 'ਚ ਦੇਹ ਵਪਾਰ ਦਾ ਜਿਹੜਾ ਧੰਦਾ ਕਰਦੇ ਆ, ਜਿਸ ਤੇ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਪੰਜ ਅੰਡਰ ਸੈਕਸ਼ਨ ਤਿੰਨ ਚਾਰ ਪੰਜ ਮੋਰਲ ਟ੍ਰੈਫਿਕ ਐਕਟ, ਚੌਦਾਂ ਫੋਰਨ ਐਕਟ, ਥਾਣਾ ਏ ਡਿਵੀਜ਼ਨ ਜਿਹੜਾ ਦਰਜ ਰਜਿਸਟਰ ਕਰਾਉਣ ਵਾਸਤੇ ਭੇਜ ਕੇ ਜਿਹੜਾ ਇੱਥੇ ਮੌਕੇ ਤੇ ਆਏ ਸੀ।
ਜੀ ਜੀ ਜੀ। ਜੀ ਸਰ, ਜਿਹੜੀਆਂ ਦੋ ਲੜਕੀਆਂ ਜ਼ਖਮੀ ਹੋਈਆਂ, ਉਹ ਕੀ ਹੈ ਮਾਮਲਾ ਜਿਹੜੀਆਂ ਛਾਲ ਲਗਾਈ ਹੈ
ਜੋ
ਸਰ, ਕਹਿ ਰਹੇ ਜਿਹੜੇ ਛਾਲ ਮਾਰੀ ਕੁੜੀ ਦੇ ਇੱਕ ਮੁੰਡੇ ਨੇ, ਕੀ ਉਹ ਸਾਰਾ ਰੋਲ?
ਕੁੜੀਆਂ ਨੇ?
ਇਹਦੇ ਵਿੱਚ ਜਦੋਂ ਅਸੀਂ ਆਏ ਆ, ਇਹਦੇ ਵਿੱਚ ਇੱਕ ਮਿੰਟ ਸੁਣ ਲਓ ਜੀ।
ਯਾਰ, ਇੱਕ ਮਿੰਟ ਜੀ।
ਇਹਦੇ ਵਿੱਚ ਜਦੋਂ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ hotel ਦਾ ਜਿਹੜਾ ਮੈਨੇਜਰ ਸੀ ਉਹ ਤੇ ਇੱਥੋਂ ਖਿਸਕ ਗਿਆ, ਮਨੀਸ਼ ਕੁਮਾਰ। ਉਸ ਤੋਂ ਬਾਅਦ ਜਦੋਂ ਉੱਪਰ ਟੌਪ ਤੇ ਗਏ ਤੇ ਉਹਦੇ ਵਿੱਚ ਇੱਕ ਇਹਨਾਂ ਦਾ ਰਿਸੈਪਸ਼ਨਿਸਟ ਸੀ ਉੱਥੇ ਮੁੰਡਾ ਸਿਮਰਨ ਸਿੰਘ ਉਹਨੇ ਰੌਲਾ ਪਾ ਕੇ ਜਿਹੜਾ ਵਾ ਉੱਥੇ ਜਿੰਨੇ ਵੀ ਸੀਗੇ ਮੌਜੂਦ ਉਹਨਾਂ ਨੂੰ ਉੱਥੋਂ ਭਜਾ ਦਿੱਤਾ ਤੇ ਪੈਨਿਕ ਕ੍ਰੀਏਟ ਕਰ ਦਿੱਤਾ।
ਜੀ।
ਤੇ ਜੋ ਸਾਨੂੰ ਮੁੜ ਕੇ ਅਸੀਂ ਰਿਸਰਚ ਕਰ ਰਹੇ ਸੀ ਰੂਮ ਤੇ, ਸਾਨੂੰ ਉਹ ਤੋਂ ਪਤਾ ਲੱਗਾ ਵੀ ਛੱਤ ਤੋਂ ਕੋਈ ਹਿਲਜੁਲ ਹੋ ਰਹੀ ਹੈ।
ਤਾਂ ਸਰ, ਕਮਰੇ ਵਿੱਚ ਕਿੰਨੇ ਜਾਣੇ ਸੀ ਟੋਟਲ ਉਸ ਵਕਤ?
ਕਮਰੇ ਦੇ ਵਿੱਚ ਕਮਰੇ ਦੇ ਵਿੱਚ ਉਸ ਵੇਲੇ ਸੇ ਕੋਈ ਨਹੀਂ ਸੀ।
ਉਸ ਕਮਰੇ ਦੇ ਵਿੱਚ
ਉਹ ਸਾਰੇ ਛੱਤ ਤੇ ਇਹਨਾਂ ਨੇ ਜਿਹੜੇ ਆ ਥੱਲੇ ਰਿਸੈਪਸ਼ਨ ਤੇ ਮੁੰਡਾ ਸੀ ਸਿਮਰਨ, ਉਹ ਸੀਗਾ ਤੇ ਉਹਨੇ ਅਹ, ਛੱਤ ਤੇ ਸਾਰਿਆਂ ਨੂੰ ਜਿਹੜਾ ਭਜਾ ਦਿੱਤਾ ਸੀ। ਤੇ ਇਹ ਜੇ ਰਿਕਾਰਡ ਸਾਰਾ ਚੈੱਕ ਕਰ ਰਹੇ ਹਾਂ ਜੀ, ਅਜੇ ਰਿਕਾਰਡ ਦੇਖਾਂਗੇ ਇਹਨਾਂ ਦਾ।
ਤਾਂ ਕਿੰਨੇ ਕਮਰੇ ਲਿੱਤੇ ਗਏ ਸੀ ਉਹਨਾਂ ਦੇ ਵੱਲੋਂ? ਅੱਛਾ ਜੀ। ਤਾਂ ਸਰ
ਤਿੰਨ ਲੜਕੀਆਂ ਸੀ, ਅਹ, ਪੰਜ ਲੜਕੀਆਂ ਛੱਤ ਤੇ ਗਈਆਂ ਨੇ, ਜਿਸ 'ਚ ਹਨੇਰਾ ਹੋਣ ਕਰਕੇ ਜਿਹੜਾ ਦੋ ਉੱਥੋਂ ਜਿਹੜੀਆਂ ਸਲਿੱਪ ਹੋ ਗਈਆਂ ਨੇ ਤੇ ਤਿੰਨ ਜਿਹੜੀਆਂ ਉਹ ਠੀਕ ਠਾਕ ਨੇ।
ਜੀ ਜੀ। ਸਰ, ਥੱਲੇ ਆਉਂਦਾ।
ਕਸਟਡੀ 'ਚ ਨੇ। ਨਹੀਂ, ਲੜਕੀਆਂ ਕਸਟਡੀ 'ਚ ਨੇ ਜੀ ਤਿੰਨ ਜੀ।
ਅੱਛਾ, ਕਿੱਥੋਂ ਦੀਆਂ ਰਹਿਣ ਵਾਲੀਆਂ ਉਹ?
ਤੇ ਵਿਦੇਸ਼ੀ ਨੇ ਜੀ, ਅਜੇ ਵੈਰੀਫਾਈ ਕਰ ਰਹੇ ਆ ਕਿਹੜੀ ਕੰਟਰੀ, ਪਾਸਪੋਰਟ ਅਜੇ ਕੁਝ ਸਾਨੂੰ ਮਿਲਿਆ ਨਹੀਂ ਹੈ।
ਕੋਈ ਉਹਨਾਂ ਦਾ ਪਾਸਪੋਰਟ ਹੈ ਉਹਨਾਂ ਕੋਲ?
ਸਰ, ਜੇਕਰ ਅਸੀਂ ਗੱਲ ਕਰੀਏ
ਅਗਰ ਅਸੀਂ ਕਰਾਂਗੇ ਜੀ, ਸਾਰਾ ਉਹਨੂੰ ਤਫਤੀਸ਼ ਦਾ ਪਾਰਟ ਹੈ ਜੀ। ਸਰ,
ਸਰ, ਇਹਨਾਂ ਤੋਂ ਵੀਜ਼ਾ ਮਿਲੇ ਆ ਲੜਕੀਆਂ ਤੋਂ?
ਜਿਹੜੇ ਪੁਲਿਸ ਵਾਲੇ
ਕਿੱਥੋਂ ਦੇ ਵੀਜ਼ੇ?
ਸਾਰਾ ਤਫਤੀਸ਼ ਦਾ ਪਾਰਟ ਹੈ, ਅਜੇ ਸਾਨੂੰ ਉਸ ਬਾਰੇ ਕੁਝ ਨਹੀਂ ਪਤਾ। ਇੰਨਾ ਪਤਾ ਬਾਈ ਵਿਜ਼ਨ ਜਿਹੜਾ ਲੱਗ ਰਿਹਾ ਕਿ ਲੜਕੀਆਂ ਜਿਹੜੀਆਂ ਵਿਦੇਸ਼ੀ ਲੜਕੀਆਂ ਨੇ।
ਇਸ ਮਾਮਲੇ ਵਿੱਚ ਕਿਸੇ ਨੌਜਵਾਨ ਦੀ ਵੀ?
ਸਰ, ਲੜ
ਇੱਕ, ਅਹ, ਜਿਹੜਾ ਰਿਸੈਪਸ਼ਨ ਤੇ ਇੱਕ ਲੜਕਾ ਆ ਉੱਪਰ ਵਾਲੀ ਤੇ ਜਿਹੜਾ ਸਿਮਰਨ ਸਿੰਘ, ਉਹ ਸਾਡੇ ਕੋਲ ਕਾਬੂ 'ਚ ਹੈ।
ਹਾਂਜੀ ਹਾਂਜੀ।
ਸਰ, ਇੱਥੋਂ ਲੜਕੇ ਇੱਥੋਂ ਲੜਕੇ ਨਿਕਲ ਕੇ ਗਏ ਦੋ ਤਿੰਨ, ਸਾਡੇ ਕੋਲ ਬਾਈਟਾਂ ਉਹਨਾਂ ਦੀਆਂ, ਉਹ ਕਹਿ ਰਹੇ ਕਿ ਨਾ ਪੁਲਿਸ ਨੇ ਸਾਨੂੰ ਕੁੱਟਿਆ ਮਾਰਿਆ, ਜਿਹੜਾ ਕਿ ਇੱਥੋਂ ਦੀ।
ਦੇਖੋ ਜੀ, ਇਹਦੇ ਬਾਰੇ ਸਾਨੂੰ ਤਾਂ ਨਹੀਂ, ਜਿਹੜਾ ਕੋਈ ਹੈਗਾ ਸਾਹਮਣੇ ਵਿਖਾ ਦਿਓ, ਜਿਹੜੀ ਇਹੋ ਜਿਹੀ ਗੱਲ ਹੈ ਅਸੀਂ ਤਾਂ ਉੱਪਰ ਆਪਣੀ
ਤਾਂ ਸਰ,
ਅੱਛਾ, ਤੇ ਜਿਹੜਾ
ਤਫਤੀਸ਼ ਦਾ
ਜੇਕਰ ਅਸੀਂ ਗੱਲ ਕਰੀਏ,
ਸਰ
ਪਾਰਟ ਕਰ ਰਹੇ ਹਾਂ।
ਤੁਸੀਂ ਮੰਨਦੇ ਹੋ ਕਿ ਬੱਸ ਸਟੈਂਡ ਏਰੀਆ ਦੇ ਵਿੱਚ ਬਹੁਤ ਥਾਵਾਂ ਤੇ ਜਿਹੜੇ ਹੋਟਲਾਂ ਵਾਲਿਆਂ ਦੇ ਵੱਲੋਂ ਗਲਤ ਕੰਮ ਜਿਹੜੇ ਨੇ ਇਸ ਤਰੀਕੇ ਦੇ ਨਾਲ ਕੀਤੇ ਜਾ ਰਹੇ ਨੇ?
ਦੇਖੋ, ਜਿੱਥੇ ਜਿੱਥੇ ਵੀ ਸਾਹਮਣੇ ਆ ਰਹੇ ਉੱਥੇ ਉੱਥੇ ਜਿਹੜਾ ਗਲਤ ਕੰਮ ਕੋਈ ਕਰ ਰਿਹਾ, ਕਾਨੂੰਨ ਅਨੁਸਾਰ ਬਣਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਤੇ hotel ਦੀ ਛੱਤ ਤੋਂ ਦੋ ਕੁੜੀਆਂ ਦੇ ਵੱਲੋਂ ਛਾਲ ਮਾਰ ਲਈ ਗਈ ਹੈ। ਥਾਈਲੈਂਡ ਦੀਆਂ ਦੋ ਕੁੜੀਆਂ ਨੇ ਚੌਥੀ ਮੰਜ਼ਿਲ ਤੋਂ ਛਾਲ ਮਾਰੀ ਹੈ। ਦੱਸਦੇ ਕਿ ਪੁਲਿਸ ਨੂੰ ਧੋਖਾ ਦੇ ਕੇ ਭੱਜਣ ਦੀ ਕੋਸ਼ਿਸ਼ ਕਰ ਰਹੀ ਸੀ। hotel ਦੀ ਛੱਤ ਤੋਂ ਦੋ ਕੁੜੀਆਂ ਦੇ ਵੱਲੋਂ ਛਾਲ ਮਾਰੀ ਗਈ। ਦੋਵੇਂ ਕੁੜੀਆਂ ਗੰਭੀਰ ਰੂਪ ਦੇ ਵਿੱਚ ਜੁੜੇ ਨੇ, ਜ਼ਖਮੀ ਨੇ, ਜਿਨ੍ਹਾਂ ਨੂੰ ਕਿ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਕਰਾਇਆ ਜਾ ਰਿਹਾ ਹੈ। hotel ਦੀ ਛੱਤ ਤੋਂ ਦੋ ਕੁੜੀਆਂ ਦੇ ਵੱਲੋਂ ਛਾਲ ਮਾਰੀ ਗਈ ਹੈ। ਦੋਵੇਂ ਹੀ ਕੁੜੀਆਂ ਥਾਈਲੈਂਡ ਦੀਆਂ ਸੀ, ਜਿਨ੍ਹਾਂ ਨੇ ਚੌਥੀ ਮੰਜ਼ਿਲ ਤੋਂ ਛਾਲ ਮਾਰਿਆ ਹੈ। ਦੇਹ ਵਪਾਰ ਦੇ ਸ਼ੱਕ ਦੇ ਵਿੱਚ ਪੁਲਿਸ ਜਿਹੜੀ ਹੈ ਰੇਡ ਕਰਨ ਗਈ ਸੀ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਮੁਕੇਸ਼ ਮਹਿਰਾ ਜੁੜ ਚੁੱਕੇ ਨੇ। ਮੁਕੇਸ਼, hotel ਦੇ ਵਿੱਚ ਸਪਾ ਸੈਂਟਰ ਦੀ ਆੜ ਦੇ ਵਿੱਚ ਜਿਹੜਾ ਹੈ ਦੇਹ ਵਪਾਰ ਦਾ ਕੰਮ ਕਰ ਰਿਹਾ ਸੀ, ਐਗਜ਼ੈਕਟ ਕਿੱਥੇ ਇਹ ਸਪਾ ਸੈਂਟਰ ਬਣਿਆ ਹੋਇਆ ਸੀ ਤੇ ਹੋਰ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਹਾਂ ਬਿਲਕੁਲ ਅੰਜਲੀ, ਦੱਸ ਦਈਏ ਕਿ ਇਹ ਘਟਨਾ ਜਿਹੜੀ ਹੈ ਇਹ ਬੀਤੀ ਰਾਤ ਦੀ ਹੈ। amritsar ਦੇ ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਇੱਕ hotel ਸੀ, ਜਿਸ ਦੇ ਵਿੱਚ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਇੱਥੇ ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚੱਲਦਾ ਹੈ। ਜਦੋਂ ਪੁਲਿਸ ਇਸ hotel 'ਚ ਪਹੁੰਚਦੀ ਹੈ ਤੇ hotel ਪੰਜ ਮੰਜ਼ਿਲਾ ਸੀ ਤੇ ਇਸ ਦੀ ਉੱਪਰਲੀ ਮੰਜ਼ਿਲ ਤੇ ਫਲੋਰ ਦੇ ਉੱਪਰ ਦੇਹ ਵਪਾਰ ਦਾ ਜਿਹੜਾ ਧੰਦਾ ਚੱਲ ਰਿਹਾ ਸੀ। ਜਿਸ ਤਰ੍ਹਾਂ ਹੀ ਪੁਲਿਸ ਪੰਜਵੀਂ ਮੰਜ਼ਿਲ ਵੱਲ ਵਧੀ ਤਾਂ ਉੱਥੋਂ ਜਿਹੜੇ ਲੜਕੇ ਲੜਕੀਆਂ ਭੱਜਣਾ ਸ਼ੁਰੂ ਹੋ ਗਏ, ਜਿਸ ਦੌਰਾਨ ਪੰਜਵੀਂ ਮੰਜ਼ਿਲ ਤੋਂ ਦੋ ਵਿਦੇਸ਼ੀ ਲੜਕੀਆਂ ਨੇ ਛੱਤ ਤੋਂ ਛਲਾਂਗ ਲਗਾ ਦਿੱਤੀ ਬਿਲਕੁਲ ਨਾਲ ਦੇ ਬਿਲਡਿੰਗ ਤੇ, ਜਿਸ ਕਾਰਨ ਦੋਨਾਂ ਲੜਕੀਆਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਦਕਿ ਤਿੰਨ ਵਿਦੇਸ਼ੀ ਲੜਕੀਆਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਤੇ ਇੱਕ hotel 'ਚ ਕੰਮ ਕਰਨ ਵਾਲਾ ਉਸ ਨੂੰ ਪੁਲਿਸ ਨੇ
ਜੀ ਮੁਕੇਸ਼ ਮੁਕੇਸ਼ ਤੇ ਪੰਜ ਕੁੜੀਆਂ ਜਿਹੜੀਆਂ ਨੇ hotel ਦੇ ਵਿੱਚ ਪਾਈਆਂ ਗਈਆਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਥਾਈਲੈਂਡ ਦੀ ਜਿਨ੍ਹਾਂ ਨੇ ਛਾਲ ਮਾਰੀ ਹੈ, ਤੇ ਜਿਹੜੀ ਬਾਕੀ ਤਿੰਨ ਕੁੜੀਆਂ ਨੇ ਉਹਨਾਂ ਦੇ ਵੱਲੋਂ ਕੀ ਕੁਝ ਬਿਆਨ ਦਿੱਤਾ ਗਿਆ ਹੈ ਤੇ ਕੀ ਜਾਣਕਾਰੀ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਤੇ ਜਾਣਕਾਰੀ ਕੁਝ ਸਾਹਮਣੇ ਆਈ ਹੈ?
ਜੀ, ਪੰਜ ਦੀਆਂ ਪੰਜ ਲੜਕੀਆਂ ਹੀ ਵਿਦੇਸ਼ੀ ਸਨ। ਜਿਹੜੀਆਂ ਤਿੰਨ ਪੁਲਿਸ ਨੇ ਹਿਰਾਸਤ 'ਚ ਲਿੱਤੀਆਂ ਉਹ ਵੀ ਵਿਦੇਸ਼ੀ ਹਨ। ਫਿਲਹਾਲ ਪੁਲਿਸ ਉਹਨਾਂ ਦੇ ਪਾਸਪੋਰਟ ਚੈੱਕ ਕਰ ਰਹੀ ਹੈ, ਉਹਨਾਂ ਤੋਂ ਜਾਂਚ ਕਰ ਰਹੀ ਹੈ। ਫਿਲਹਾਲ ਪੁਲਿਸ ਨੇ ਉਹਨਾਂ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਪੁਲਿਸ ਨੇ ਸਿਰਫ ਇੰਨਾ ਦੱਸਿਆ ਕਿ ਜੋ ਤਿੰਨ ਲੜਕੀਆਂ ਉਹ ਵੀ ਵਿਦੇਸ਼ੀ ਹਨ। ਫਿਲਹਾਲ ਪੁਲਿਸ ਉਹਨਾਂ ਤੋਂ ਜਾਂਚ ਕਰੇਗੀ, ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਵੱਡਾ ਖੁਲਾਸਾ ਕਰੇਗੀ।
ਜੀ ਬਿਲਕੁਲ ਮੁਕੇਸ਼, ਤੇ ਹੁਣ ਜਿਹੜੀਆਂ ਦੋ ਕੁੜੀਆਂ ਨੇ ਜਿਨ੍ਹਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ, ਕੀ ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ ਨੇ ਤੇ ਹੁਣ ਉਹਨਾਂ ਦੇ ਹਾਲਾਤ ਕਿਸ ਤਰੀਕੇ ਦੇ ਨੇ?
ਜੀ ਬਿਲਕੁਲ, ਉਹਨਾਂ ਨੂੰ ਗੰਭੀਰ ਸੱਟਾਂ ਲੱਗੀਆਂ, ਫਿਲਹਾਲ ਉਹ ਖਤਰੇ ਤੋਂ ਬਾਹਰ ਹੈ। ਪੁਲਿਸ ਨੇ ਇਸ ਦੀ ਜਾਣਕਾਰੀ ਸਾਂਝੀ ਕੀਤੀ ਕਿ ਹਜੇ ਲੜਕੀਆਂ ਖਤਰੇ ਤੋਂ ਬਾਹਰ ਹੈ, ਲੇਕਿਨ ਉਹਨਾਂ ਲੜਕੀਆਂ ਦੇ ਸੱਟਾਂ ਗੰਭੀਰ ਲੱਗੀਆਂ ਸੀ ਕਿਉਂਕਿ ਪੰਜਵੀਂ ਮੰਜ਼ਿਲ ਤੋਂ ਛਲਾਂਗ ਜਿਹੜੀ ਉਹਨਾਂ ਨੇ ਲਗਾਈ ਸੀ ਤਾਂ ਉਹਨਾਂ ਦੀ ਫਿਲਹਾਲ ਜਾਨ ਬਚ ਗਈ ਹੈ। ਜੀ
hotel ਕਰਮਚਾਰੀਆਂ ਦੇ ਵੱਲੋਂ ਕੀ ਜਾਣਕਾਰੀ ਮਿਲੀ, ਕਿੰਨੇ hotel ਕਰਮਚਾਰੀ ਇਸ ਜਿਹੜੇ ਸਪਾ ਸੈਂਟਰ ਦੇ ਵਿੱਚ ਫੜੇ ਗਏ ਨੇ?
ਜੀ ਫਿਲਹਾਲ ਇੱਕ ਹੀ ਜੋ hotel ਦਾ ਕਰਮਚਾਰੀ ਹੈ ਪੁਲਿਸ ਨੇ ਹਿਰਾਸਤ ਵਿੱਚ ਲਿੱਤਾ ਹੈ, ਬਾਕੀ ਕੋਈ ਵੀ ਵਿਅਕਤੀ ਹਿਰਾਸਤ ਵਿੱਚ ਨਹੀਂ ਹੈ। ਜੋ hotel ਦਾ ਮੈਨੇਜਰ ਸੀ ਉਹ ਵੀ ਫਰਾਰ ਹੋ ਗਿਆ ਤੇ ਜੋ hotel ਦਾ ਮਾਲਕ ਸੀ ਉਹ ਵੀ ਫਰਾਰ ਹੈ। ਸਿਰਫ ਜੋ ਰਿਸੈਪਸ਼ਨ ਤੇ ਸਿਮਰਨ ਸਿੰਘ ਨਾਮ ਦਾ ਨੌਜਵਾਨ ਸੀ, ਉਸ ਨੂੰ ਪੁਲਿਸ ਨੇ ਜਿਹੜਾ ਹੈ ਉਹ ਕਾਬੂ ਕੀਤਾ।
ਤੇ ਫਿਰ ਸ਼ੁਕਰੀਆ ਮੁਕੇਸ਼ ਤੁਹਾਡਾ ਜਾਣਕਾਰੀ ਦੇਣ ਦੇ ਲਈ। hotel ਦੀ ਛੱਤ ਤੋਂ ਦੋ ਕੁੜੀਆਂ ਨੇ ਛਾਲ ਮਾਰੀ ਹੈ ਤੇ ਦੋ ਕੁੜੀਆਂ ਦੇ ਵੱਲੋਂ ਛਾਲ ਮਾਰ ਕੇ ਆਪਣੇ ਆਪ ਨੂੰ ਜਿਹੜੀ ਹੈ ਪੁਲਿਸ ਤੋਂ ਬਚਾਉਣ ਦੇ ਕਰਕੇ ਇਹਨਾਂ ਦੇ ਵੱਲੋਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ।